ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡ ਨੇ। ਦੇਖਿਆ ਜਾਵੇ ਤੇ ਸਾਡੀ ਜ਼ਿਆਦਾਤਰ ਜਨਤਾ ਪਿੰਡਾਂ ਦੇ ਵਿੱਚ ਵਸਦੀ ਹੈ, ਜਾਂ ਇੰਝ ਕਹਿ ਲਓ ਕਿ ਪਿੰਡਾਂ ਦੇ ਵਿੱਚ ਹੀ ਪੰਜਾਬ ਦੀ ਰੂਹ ਵਸਦੀ ਹੈ। ਇਹਨਾਂ ਪਿੰਡਾਂ ਬਾਰੇ ਆਮ ਤੌਰ ਤੇ ਅਸੀਂ ਕਹਿੰਦੇ ਹਾਂ, ਤੇਰੇ ਬਰਫਾਂ ਵਾਲੇ ਸ਼ਹਿਰ 'ਚ ਚਮਕ ਦਮਕ ਤਾਂ ਬਹੁਤ ਹੈ, ਪਰ ਮੇਰੇ ਪਿੰਡ ਵਰਗਾ ਸਕੂਨ ਨਹੀਂ। ਇਹ ਉਹ ਪਿੰਡ ਨੇ ਜਿੱਥੇ ਲੋਕ ਇੱਕ ਦੂਜੇ ਦੇ ਨਾਲ ਰਲ ਮਿਲ ਕੇ ਰਹਿੰਦੇ ਨੇ। ਪਿੰਡ ਦੀ ਸਵੇਰ ਕਿਹਨੂੰ ਭੁੱਲ ਸਕਦੀ ਹੈ? ਜੀ ਹਾਂ, ਸਾਡੇ ਪੰਜਾਬੀ ਸੱਭਿਆਚਾਰ ਨੂੰ ਸਾਡੇ ਪਿੰਡਾਂ ਨੇ ਸਾਂਭ ਕੇ ਰੱਖਿਆ। ਪਰ ਜੇ ਅਜੋਕੇ ਪਿੰਡਾਂ ਦੀ ਗੱਲ ਕਰੀਏ ਤਾਂ ਨਕਸ਼ੇ ਬਦਲ ਚੁੱਕੇ ਨੇ। ਅਜੋਕੇ ਪਿੰਡਾਂ ਦੇ ਵਿੱਚ ਆਧੁਨਿਕਤਾ ਦੀ ਝਲਕ ਮਿਲਦੀ ਹੈ। ਜਦੋਂ ਕਿਤੇ ਸਾਡੇ ਐਨ ਆਰ ਆਈ ਭੈਣ ਭਰਾ ਪਿੰਡ ਗੇੜਾ ਮਾਰਦੇ ਨੇ ਤਾਂ ਹੈਰਾਨ ਹੋ ਜਾਂਦੇ ਨੇ, ਦੰਦਾਂ ਥੱਲੇ ਉਂਗਲਾਂ ਦੱਬਦੇ ਨੇ, ਅਖੇ ਪਿੰਡ ਦੇ ਵਿੱਚ ਆ ਵੀ ਚੱਕਿਆ ਗਿਆ, ਆ ਵੀ ਬਦਲ ਗਿਆ। ਹਰ ਵਾਰ ਪਿੰਡ ਦੇ ਵਿੱਚ ਇੱਕ ਨਵੀਂ ਡਿਵੈਲਪਮੈਂਟ ਦੇਖ ਕੇ ਉਹ ਵੀ ਆਪ ਮੁਹਾਰੇ ਖੁਸ਼ ਹੁੰਦੇ ਨੇ। ਸਦਕੇ ਜਾਈਏ ਇਹਨਾਂ ਪਿੰਡਾਂ ਦੇ ਜੋ ਅਜੋਕੇ ਯੁੱਗ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲ ਤਾਂ ਰਹੇ ਨੇ, ਪਰ ਨਾਲ ਦੇ ਨਾਲ ਹਾਲੇ ਵੀ ਆਪਣਾ ਵਿਰਸਾ ਸਾਂਭੀ ਬੈਠੇ ਨੇ। ਆਓ ਪਿੰਡ ਗੇੜਾ ਹੀ ਮਾਰ ਆਈਏ।